ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਮਾਰਨਿੰਗ ਤੋਂ ਹੀ ਜਿਹੜੀ ਵੀਡੀਓ ਸ਼ੁਰੂ ਕਰਦੇ ਹਾਂ। ਤੇ ਮੈਂ ਜਹਾਰ ਦੀ ਰੋਟੀ ਰਾਟੀ ਬਣਾ ਕੇ ਆਈ ਹਾਂ, ਵੀਡੀਓ ਮੈਨੂੰ ਆਪ ਨੂੰ ਨਹੀਂ ਦਿਖਦਾ ਚੰਗੀ ਤਰ੍ਹਾਂ ਮੂੰਹ। ਤੇ ਅੰਦਰ ਗਰਮੀ ਇੰਨੀ ਜ਼ਿਆਦਾ ਆ, ਬਾਹਰ ਵਧੀਆ ਹਵਾ ਚੱਲਦੀ ਆ। ਮੈਂ ਕਿਹਾ ਚੱਲ ਬਾਹਰ ਹਵਾ ਲੈ ਕੇ ਆਉਂਦੀ ਹਾਂ। ਹਾਏ ਹਾਏ, ਗੋਹਾ ਤਾਂ ਚੱਕਤਾ ਤੇ ਝਾੜੂ ਲਾਉਣਾ ਰਹਿੰਦਾ। ਹੁਣ ਜੁਝਾਰ ਦੇ ਗਏ ਤੇ ਲਾਉਣੇ, ਫਿਰ ਜੇ ਪਹਿਲਾਂ ਝਾੜੂ ਲਾਉਣ ਲੱਗ ਜਾ ਫਿਰ ਜੁਝਾਰ ਦੀ ਰੋਟੀ ਰਾਟੀ ਲੇਟ ਹੋ ਜਾਂਦਾ, ਫਿਰ ਡਰ ਲੱਗਦਾ ਰਹਿੰਦਾ ਵੈਨ ਲੰਘ ਜੂਗੀ। ਇਹ ਵੀ ਨਵਾਏ ਹੋਏ ਨੇ, ਬਸ ਝਾੜੂ ਹੀ ਲਾਉਣਾ, ਬਾਅਦ ਚ ਲਾਉਣੇ ਆ। ਅੰਦਰ ਬਾਹਲੀ ਗਰਮੀ ਲੱਗਦੀ ਆ, ਬਾਹਰ ਬਹੁਤ ਸੋਹਣੀ ਹਵਾ। ਪਤਾ ਨਹੀਂ ਕੀ ਪੁਰਾ ਵਗੀ ਜਾਂਦਾ ਹੈ। ਅੰਦਰ ਤਾਂ ਬਾਹਲੀ ਗਰਮੀ ਲੱਗਦੀ ਹੈ। ਹਾਂਜੀ, ਅੰਦਰ ਬਹਿ ਜਾਓ, ਅੰਦਰ ਏਸੀ ਲਾਇਆ ਹੈ ਭਾਈ, ਇੰਨਾ ਏਸੀ 'ਚ ਬਹਿ ਕੇ ਵੀ ਸਰਦਾ ਨਹੀਂ ਹੈਗਾ। ਕਮਰਾ ਉਹ ਰਾਤ ਦਾ ਏਸੀ ਚੱਲਦਾ, ਹੁਣ ਸਵੇਰੇ ਵੀ ਚਲਾਇਆ ਸੀਗਾ। ਇੰਨਾ ਏਸੀ 'ਚ ਬੈਠ ਕੇ ਫੇਰ ਉਹ ਹੁੰਦਾ, ਬਾਹਰ ਨਿਕਲ ਕੇ ਕੰਮ ਨਹੀਂ ਹੁੰਦਾ। ਮੈਂ ਵਾਲ ਵਾਹੁਣੇ ਆ ਤੇ ਵਾਲ ਵਾਹ ਕੇ ਫੇਰ ਆਪਾਂ ਕਰਦੇ ਆ ਕੰਮ। ਝਾਰ ਹੋ ਗਿਆ ਰੈਡੀ, ਝਾਰ ਦੇ ਡੈਡੀ ਵੀ ਬਹਿ ਗਏ ਅੰਦਰ। ਦਰਵਾਜ਼ਾ ਲੱਗਿਆ ਬਾਹਰ, ਦੇਖ ਹੀ ਲਈਏ, ਦੇਖ ਹੀ ਲਈਏ ਭਾਈ, ਖੁੱਲ੍ਹਾ ਹੀ ਆ।
ਕਿੱਥੇ ਲੱਗੇ ਹੋਏ ਨੇ ਚੱਲਦਾ ਬਾਹਰ।
ਚਲ ਕੋਈ ਗੱਲ ਨੀ, ਕੋਈ ਨਹੀਂ ਆਉਂਦਾ। ਹਾਏ ਹਾਏ, ਝਾਰ ਸਿੰਘ ਰੈਡੀ ਫੈਡੀ। ਜਾਂ ਦਿਖਾਈ ਯਾਰ ਦੀ ਆ ਯੂਨੀਫਾਰਮ ਉਰੇ ਤਾਂ ਵਧੀਆ ਲੱਗਦੀ ਆ ਹਨਾ, ਤੇ ਫਿਰ ਜਦੋਂ ਗਰਮੀ ਚੋਂ ਆਉਂਦਾ ਫਿਰ ਇਹ ਕਲਰ ਬਾਹਲਾ ਹੋਰ ਤਰ੍ਹਾਂ ਦਾ ਲੱਗਦਾ, ਫਿਰ ਝਾਰ ਦਾ ਰੰਗ ਕਾਲਾ ਕਾਲਾ ਲੱਗਦਾ ਹਨਾ। ਯਾਰ ਦੱਸ ਦੇ।
ਦਵਾਈ ਲੈ ਲਈ ਹੁਣ?
ਦਵਾਈ ਵੀ ਲੈ ਲਈ, ਰੋਟੀ ਵੀ ਅੱਜ ਤਾਂ ਖਾ ਲਈ, ਖਾਧੀ ਅੱਜ ਸਬਜ਼ੀ ਨਾਲ ਆ। ਫੇਰ ਉਹੀ ਗੱਲ ਆ ਵੀ ਦਹੀਂ ਨਹੀਂ ਖਾਣਾ ਹੈਗਾ। ਹੁਣ ਇਹਨੇ ਦਹੀਂ ਚਾਰ ਕੁ ਦਿਨ ਖਾਧਾ ਤੇ ਹੁਣ ਇਹਨੇ ਆ ਮੈਂ ਵੀ ਫੇਰ ਮੈਂ ਕਿਹਾ ਚੱਲ ਸਬਜ਼ੀ ਨੇ ਖਾ ਲਾ, ਵੀ ਕੀ ਪਤਾ ਮਿੱਠਾ ਵੀ ਦੁੱਧ ਵੀ ਹੁੰਦਾ ਮਿੱਠਾ, ਇਹ ਦਹੀਂ ਮਿੱਠਾ ਪਾ ਕੇ ਖਾਂਦਾ ਹੁੰਦਾ।
ਦਹੀਂ 'ਚ ਚੀਨੀ ਪਾ ਕੇ ਨਾ ਖਾ।
ਇੱਕ ਸਵੇਰੇ ਸਵੇਰੇ ਕੀ ਮਿੱਠਾ ਜਿਹਾ ਹਨਾ, ਇਹ ਤਾਂ ਖਾਂਦਾ ਹੀ ਨਹੀਂ ਦਹੀਂ। ਇਹਦਾ ਕੋਈ ਦਹੀਂ ਖਾਣ ਦਾ ਭੈਣ ਬਣ ਕੇ ਕੋਈ ਤਰੀਕਾ ਦੱਸ ਦੋ ਵੀ ਜਵਾਕਾਂ ਨੂੰ ਦਹੀਂ ਕਿਵੇਂ ਖਵਾਇਆ ਜਾਵੇ।
ਕੁੱਟ ਕੁੱਟ ਕੇ।
ਇਹ ਤਾਂ ਵੱਧ ਤੋਂ ਵੱਧ ਤਿੰਨ ਦਿਨ ਖਾਊ ਜਾਂ ਚਾਰ ਦਿਨ ਖਾਊ, ਫੇਰ ਉਹੀ ਹਾਲ ਹੀਲੇ। ਹੁਣ ਆ ਉਲਟੀ ਜੀ ਕਰਕੇ ਇਹਨੇ ਹੁਣ ਫੇਰ ਆਪਦਾ ਉਹ ਕਰ ਲਿਆ ਵੀ ਹੁਣ ਨਹੀਂ ਮੈਂ ਦਹੀਂ ਖਾਂਦਾ। ਤੇ ਚਲੋ ਜੀ ਆਪਾਂ ਵੀਡੀਓ ਸ਼ੁਰੂ ਕਰ ਲਈ, ਦੇਖਦੇ ਆ ਪੂਰਾ ਦਿਨ ਤੁਹਾਡੇ ਨਾਲ ਕੀ ਕੀ ਸ਼ੇਅਰ ਕਰਦੇ ਆ ਤੇ ਅੱਜ ਕੀ ਕੀ ਕਰਦੇ ਆ ਤੁਹਾਨੂੰ ਵੀ ਦਿਖਾਵਾਂਗੇ ਸਾਰਾ ਕੰਮ ਕਾਰ। ਹੂੰ ਅੱਜ ਪੂਰਾ ਦਿਨ ਵਲੌਗ ਆਪਾਂ ਬਣਾਈ ਜਾਣਾ, ਠੀਕ ਆ। ਤੇ ਹੁਣ ਮੈਂ ਵਾਲ ਵੂਲ ਵਾਹ ਲਵਾਂ, ਤੁਸੀਂ ਉਨੀ ਦੇਰ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਠੀਕ ਆ ਜੀ। ਤੇ ਪੂਰੀ ਵੀਡੀਓ ਫੁੱਲ ਵਾਚ ਕਰਕੇ ਫੇਰ ਕਮੈਂਟਸ ਕਰਿਆ ਕਰੋ। ਤੇ ਅੱਜ ਮੈਂ ਇੱਕ ਦੋ ਕੁ ਗੱਲਾਂ ਕਰਨੀਆਂ ਤੁਹਾਡੇ ਨਾਲ, ਐਂਡ ਤੱਕ ਜੁੜੇ ਰਹੋ, ਠੀਕ ਆ ਜੀ।
ਦੇਖੋ ਕੀ ਆ ਗਿਆ, ਹਨੇਰੀ ਝੱਖੜ ਆ ਗਿਆ, ਅੱਖਾਂ 'ਚ ਮਿੱਟੀ ਪੈਂਦੀ ਆ। ਇਹਨਾਂ ਨੇ ਬਣਾਈ ਹੈ ਜਨਰੇਟਰ ਦੀ ਝੱਗੀ,
ਪਤਾ ਖਾ ਕੇ
ਜਨਰੇਟਰ ਝੱਗੀ ਪਾ ਕੇ ਦਿਖਾਉਂਦਾ। ਦੇਖ ਆ ਗਈ ਨਾ ਆਪ ਢੰਗ ਤਾਂ ਨਹੀਂ। ਮੈਂ ਸੋਚਦੀ ਸੀ ਮੈਂ ਚੁੱਲ੍ਹੇ ਤੇ ਦਾਲ ਧਰਾਂ, ਟਾਈਮ ਆ ਜਿਹੜਾ ਸ਼ਾਇਦ ਪੰਜ ਸਵਾ ਪੰਜ ਦਾ ਹੋ ਗਿਆ। ਅੱਖਾਂ 'ਚ ਮਿੱਟੀ ਪੈਂਦੀ ਆ, ਮਿੱਟੀ ਵਾਲੀ ਹਨੇਰੀ ਆਈ ਅੱਜ। ਐ ਕਰੇ ਤੇ ਹਟ ਜੂ। ਹਾਏ ਕਮਲੀ, ਰਾਜਸਥਾਨੀ ਹਨੇਰੀ ਆ ਗਈ। ਆਈ ਤਾਂ ਇੱਧਰੋਂ, ਹਿਮਾਚਲੀ ਆ ਜਾਵੇ। ਧਾਰਾਂ ਦਾਲ ਦੂਲ ਫਿਰ ਧਾਰਾਂ ਚੋਣੀਆਂ ਨੇ। ਜਨਰੇਟਰ ਤੇ ਝੱਗੇ ਪੈਂਦੇ ਆ। ਕੀ ਗੱਲ ਝੱਗੀ ਕਾਹਤੋਂ ਖੋਲਦੇ?
ਤੇ ਦਵਾਂਗੇ ਤੇ
ਅੱਛਾ ਥੱਲੇ ਜੀ, ਥੱਲੇ ਜੀ ਹੋਰ ਪਾ ਕੇ ਫਿਰ ਉੱਤੇ ਜੀ ਦੇਣਗੇ।
ਨਵਾਂ ਨਾ ਝੱਗਾ ਉੱਤੇ ਦੀ
ਅੱਛਾ ਨਵਾਂ ਝੱਗਾ ਉੱਪਰ ਚ ਪਾਉਣਾ, ਪੁਰਾਣੇ ਥੱਲੇ ਚ ਪਾਉਣੇ। ਅਨਮੋਲ ਨੇ ਉਹਦੇ ਪੈਰ ਤੇ ਪੈਰ ਧਰਦੀ ਆ, ਹਟਦੀ ਨੀ।
ਇਹ ਬਹੁਤ।
ਉਹਦੇ ਪੈਰ ਤੇ ਪੈਰ ਕਾਹਤੋਂ ਧਰਦੀ ਆ? ਖੜੀ ਹੋ ਜਾ ਮਿੱਠੀ ਪਰੀ। ਚਲੋ ਬਾਅਦ ਚ ਦਿਖਾਉਣੇ, ਮੈਂ ਤਾਂ ਕੰਮ ਕਰ ਲਾਂ ਫਿਰ। ਲਾਈਟ ਵੀ ਭੱਜ ਗਈ, ਇਹਦਾ ਕੀ ਪਤਾ ਮੌਸਮ ਦਾ। ਹਲੇ ਮੈਂ ਸੋਚਦੀ ਸੀ ਮੈਂ ਚੁੱਲ੍ਹੇ ਤੇ ਮਿੱਸੀ ਦਾਲ ਧਰਦੀ ਆ। ਮਿੱਸੀ ਦਾਲ ਮੈਂ ਭਿਉਂ ਕੇ ਰੱਖੀ ਆ, ਧਰ ਦਿੰਨੇ ਆ ਹੁਣ। ਉਹ ਤਾਂ ਬਿੰਦ ਚ ਹੀ ਰਿੱਝ ਜਾਂਦੀ ਆ, ਗੈਸ ਤੇ ਹੀ ਧਰਦੇ ਆ। ਬਾਹਰ ਤਾਂ ਮੌਸਮ ਖਰਾਬ ਹੋ ਗਿਆ। ਮੈਨੂੰ ਪਤਾ ਨਹੀਂ ਕੀ ਹੋ ਜਾਂਦਾ, ਜਹਾਜ਼ ਦੇ ਆਏ ਤੋਂ ਬਾਅਦ ਰੋਟੀ ਖਾ ਕੇ ਮੈਨੂੰ ਨੀਂਦ ਆਉਣ ਲੱਗ ਜਾਂਦੀ ਹੈ। ਅੱਜ ਮੈਂ ਉਹ ਕਰ ਲਿਆ ਪੰਗਾ, ਮੈਂ ਵੀ ਲਿਆ ਹੋਇਆ ਖਾਸਾ ਬੜਾ। ਚੱਲ ਕਾਹਨੂੰ ਲੱਟ ਲਾਉਣੀ ਆ। ਮੈਂ ਭਾਈ ਪੀ ਲਈ ਲੱਸੀ ਦੋ ਵਾਰ, ਅੱਜ ਸਵੇਰੇ ਵੀ ਪੀ ਲਈ ਤੇ ਹੁਣ ਦੁਬਾਰਾ ਦੁਪਹਿਰੇ ਵੀ ਪੀ ਲਈ। ਲੱਸੀ ਪੀ ਕੇ ਤਾਂ ਨੀਂਦ ਮੈਨੂੰ ਨਾ ਆਵੇ, ਇਹ ਹੋ ਨਹੀਂ ਸਕਦਾ। ਭਾਂਡੇ ਧੋਣੇ ਆ, ਦਾਲ ਧੋ ਕੇ ਧਰ ਲਈਏ, ਭਾਂਡੇ ਚਿਣਨ ਵਾਲੇ ਪਏ ਨੇ, ਨਾਲੇ ਦਾਲ ਦੂਲ ਧਰ ਲਵਾਂ। ਤੇ ਤੁਹਾਨੂੰ ਅੰਬ ਦਾ ਅਚਾਰ ਦਿਖਾਵਾਂ। ਲਓ ਜੀ, ਬਹੁਤ ਟੇਸਟੀ ਹੈ ਇਹਦਾ, ਉਹ ਬਹੁਤ ਟੇਸਟੀ ਹੈ ਇਹਦਾ, ਨੂਣ ਮਿਰਚ ਬਹੁਤ ਵਧੀਆ ਪਿਆ।
ਇਹ ਦੇਖੋ, ਸਮੈਲ ਵੀ ਬਾਹਲੀ ਵਧੀਆ ਆਉਂਦੀ ਹੈ। ਕਈ ਦਿਨ ਹੋ ਗਏ ਪਾਏ ਨੂੰ, ਕਈ ਦਿਨ ਹੋ ਗਏ। ਹੁਣ ਤਾਂ ਬਾਹਰ ਮੌਸਮ ਵੀ ਖਰਾਬ ਹੋ ਗਿਆ, ਹੁਣ ਇਹਨੂੰ ਅੰਦਰ ਰੱਖ ਦਿੰਨੇ ਆ। ਹਿਲਾ ਰੋਜ਼ ਦਿਆ ਕਰਾਂਗੇ ਤੇ ਖਾਵਾਂਗੇ ਹਾਲੇ ਪੁਰਾਣਾ ਹੀ, ਇਹ ਨਹੀਂ ਖਾਂਦੇ ਨਵਾਂ। ਤੇ ਹੁਣ ਮੈਂ ਦਾਲ ਧਰ ਲਵਾਂ, ਬਾਅਦ ਚ ਗੱਲਬਾਤ ਕਰਦੇ ਤੁਹਾਡੇ ਨਾਲ। ਗਰਮੀ ਬਾਹਲੀ ਆ, ਭਾਂਡੇ ਧੋਤੇ, ਦਾਲ ਧਰਤੀ ਤੇ ਤੇ ਭਾਈ ਤੇ ਹੁਣ ਬਣਾਵਾਂਗੇ ਨਾਲ ਆਪਾਂ ਚੌਲ। ਚੌਲ ਬਣ ਰਹੇ ਨੇ ਅੱਜ ਫਰਮਾਇਸ਼ੀ। ਅੱਜ ਮੇਰੇ ਤੀਜੇ ਮੁੰਡੇ ਨੇ ਘਰ ਆਉਣਾ, ਉਹ ਕਈ ਦਿਨਾਂ ਬਾਅਦ ਆਉਂਦਾ ਹੁੰਦਾ ਤੇ ਵੈਸੇ ਤਾਂ ਉਹ ਕੁਝ ਵੀ ਖਾ ਲੈਂਦਾ, ਅੱਜ ਪਤਾ ਨਹੀਂ ਉਹਦਾ ਕਿਉਂ ਜੀ ਕੀਤਾ, ਦੁਪਹਿਰ ਦਾ ਫੋਨ ਕਰੀ ਜਾਂਦਾ ਵੀ ਅੱਜ ਮੈਂ ਚੌਲ ਖਾਣੇ ਆ। ਹੁਣ ਮੈਨੂੰ ਐ ਲੱਗਿਆ ਸੀ ਮੌਸਮ ਚੇਂਜ ਹੋ ਗਿਆ ਵੀ ਸ਼ਾਇਦ ਡਿਸਮਿਸ ਹੋ ਜੇ ਆਉਣਾ, ਪਰ ਨਹੀਂ, ਹੁਣ ਫੋਨ ਆਇਆ ਚੌਲ ਬਣ ਗਏ। ਮੈਂ ਕਿਹਾ ਚੱਲ ਬਣ ਗਏ ਦਸਾਂ ਮਿੰਟਾਂ ਚ ਆ ਜਾਓ। ਆਟਾ ਵੀ ਪਿਆ, ਇੰਨੇ ਕੁ ਬਣਾ ਲੈਂਦੇ ਆ। ਤੇ ਇਹ ਹੈਗੇ ਇੰਡੀਆ ਗੇਟ, ਸਾਡੇ ਘਰ ਦੇ ਚੌਲ ਮੁੱਕ ਗਏ ਤੇ ਬਸ ਮੈਨੂੰ ਆਹ ਤਾਂ ਐਂ ਲੱਗਦਾ ਵੀ ਇਹਦੇ ਚੋਂ ਤਾਂ ਦੋ ਵਾਰੀ ਬਣਦੇ ਆ। ਹੁਣ ਇਕੱਠੇ ਮੰਗਾਵਾਂਗੇ, ਇਕੱਠੇ ਪੰਜ ਛੇ ਕਿਲੋ ਦੀ ਪੈਕਿੰਗ ਜਿਹੜੀ ਹੁੰਦੀ ਆ ਉਹ ਮੰਗਾ ਲਾਂਗੇ।
ਸਾਢੇ ਪੰਜ ਹੋਣਾ।
ਹੈ ਨਾਲ ਹੈ ਕੋਈ?
ਚਾਰ।
ਸ਼ਾਇਦ ਮੇਰਾ ਤਾਂ ਆਟਾ ਗੁੰਨਿਆ ਪਿਆ, ਅਸੀਂ ਤਾਂ ਰੋਟੀ ਖਾਵਾਂਗੇ। ਆਹ ਕੌਲੀ ਨਹੀਂ, ਅਸੀਂ ਚਾਰ ਜਾਣੇ ਖਾਂਦੇ ਹੁੰਨੇ ਆ, ਅੱਜ ਨਿਆਣੇ ਨਿਆਣੇ ਖਾ ਲੈਣਗੇ। ਆਟਾ ਵੀ ਗੁੰਨਿਆ ਪਿਆ, ਮੇਰੀ ਦਾਲ ਰਿੱਝਦੀ ਆ, ਹਾਲੇ ਤਾਂ ਮੈਂ ਤੜਕਾ ਕੱਟਣਾ। ਦਾਲ ਤਾਂ ਮੈਂ ਬਾਹਲੀ ਧਰੀ ਵੀ ਨਹੀਂ, ਮੈਂ ਤਾਂ ਥੋੜੀ ਜਿਹੀ ਧਰੀ ਆ ਦਾਲ, ਥੋੜੀ ਜਿਹੀ ਧਰੀ ਆ ਦਾਲ, ਬਾਹਲੀ ਨਹੀਂ ਧਰੀ। ਫਿਰ ਜਿਹੜੀਆਂ ਦਾਲਾਂ ਜਿਹੀਆਂ ਹੁੰਦੀਆਂ ਨੇ ਨਾ, ਇਹਨਾਂ 'ਚ ਉਹ ਹੋ ਜਾਂਦਾ, ਤੇਜ਼ਾਬ ਜਿਹਾ ਬਣ ਜਾਂਦਾ। ਬਸ ਜਿਹੜੀ ਇਹ ਤਾਂ ਮੈਨੂੰ ਲੱਗਦਾ ਇਹ ਤਾਂ ਹੁਣੇ ਹੀ ਖਤਮ ਹੋ ਜੂ। ਇਹ ਤੜਕਾ ਕੱਟਾਂ ਤੇ ਡੈਡੀ ਧਾਰ ਚੋਲੀ ਗਾਂ ਦੀ,
ਸੱਤ ਵਜੇ ਚੱਲ।
ਚਲ ਉਹਨੇ ਮੈਂ ਤੜਕਾ ਕੱਟਦੀ ਆ, ਉਹ ਧਾਰ ਚੋਂਦੇ ਨੇ। ਫਿਰ ਮੈਂ ਦੂਈ ਪਰੀ ਦੀ ਧਾਰ ਮੂਹਰੇ ਖੜ ਕੇ ਕਢਾ ਕੇ ਆਉਂਦੀ ਹੁੰਦੀ ਆ। ਪਰੀ ਇੱਲਤਾਂ ਕਰਦੀ ਆ, ਪਰੀ ਬਹੁਤ ਇੱਲਤੀ ਆ।
ਦਾਲ 'ਚ ਪਾਣੀ ਪਾਵਾਂਗੇ। ਜਲਦੀ ਦਾਲ ਬਣਾਉਣ ਦਾ ਤਰੀਕਾ, ਪਹਿਲਾਂ ਥੋੜੇ ਪਾਣੀ 'ਚ ਰਿੰਨ ਲਓ ਤੇ ਫਿਰ ਉਹਦੇ ਵਿੱਚ ਹੋਰ ਪਾਣੀ ਪਾ ਦਿਓ। ਚਲੋ ਤੜਕਾ ਕੱਟ ਲਈਏ।
ਨਹੀਂ, ਮੈਂ ਜਿੰਮ ਚੋਂ ਆਇਆ ਮਾਸੀ ਨਾਲ।
ਆਪਾਂ ਦੋਨੇ
ਮੈਂ ਫੇਮਸ ਹੋਣਾ ਮਾਸੀ ਹੁਣ ਤੇ ਮੈਨੂੰ ਵਲੌਗ ਚ ਲੈ ਲਿਆ।
ਹੋਰ ਮਾਸੀ ਬੜੀ ਫੇਮਸ ਹੈ,
ਮਾਸੀ ਤਾਂ ਹੈਗੀ ਆ, ਮਾਸੀ ਦੇ ਵਿਊ ਆਉਂਦੇ ਆ ਮਾਸੀ ਨੂੰ।
ਮੀਂਹ ਪਿਆ ਰਾਤ ਚ।
ਮਾਸੀ ਨੂੰ ਵਿਊ ਨਹੀਂ।
ਹੈ ਉਹ ਨਹੀਂ ਮਾਸੀ, ਇਹ ਤਾਂ ਨੇਰੀ ਚੱਲਦੀ ਆ।
ਮੀਂਹ ਨਹੀਂ ਆਉ ਤਾਂ ਸਹੀ।
ਉਹ ਸੀਗਾ ਪਹਿਲਾਂ ਕਿੰਨੀ ਗਰਮ ਹਵਾ ਸੀ, ਹੁਣ ਠੰਡੀ ਹੋਈ ਆ।
ਮਾਸੀ ਯਾਰ, ਮੇਰਾ ਜਿੰਮ ਜਾਣ ਨੂੰ ਜੀ ਨਹੀਂ ਕੀਤਾ ਅੱਜ ਯਾਰ।
ਕਿਉਂ ਗਹਿਰੀ?
ਹੋਰ ਯਾਰ, ਅੱਧਾ ਘੰਟਾ ਲਾ ਕੇ ਮੁੜ ਜਾਂਦਾ।
ਹਾਂ,
ਜੀ ਨਹੀਂ ਕੀਤਾ, ਅੱਧਾ ਘੰਟਾ ਵੀ ਤੇ ਪੰਦਰਾਂ ਕੁ ਮਿੰਟ ਲੱਗੇ ਨੇ ਮੇਰੇ ਤਾਂ।
ਗਰਮੀ ਬਹੁਤ ਆ।
ਮੌਸਮ ਹੀ ਇਦਾਂ ਦਾ ਯਾਰ। ਆਇਆ ਮਾਸੀ ਮੈਂ ਪਤਾ ਨਹੀਂ ਕਿੱਥੇ ਪਰਨ ਅੰਦਰ ਹੀ ਆ ਨਾ ਮਾਸੀ।
ਅੰਦਰ ਹੀ ਆ। ਮੈਂ ਤਾਂ ਮੈਂ ਹਵਾ 'ਚ ਬਹਿ ਕੇ ਤੜਕਾ ਕੱਟਦੀ ਆ, ਅੰਦਰ ਤਾਂ ਗਰਮੀ ਬੜੀ ਆ। ਇੱਕ ਵੀਰਾ ਪਿੱਛੇ ਵੀ ਸੀ ਜੀ, ਮਿਲ ਲੈ ਮੇਰੇ ਮੁੰਡੇ ਨੂੰ, ਤੀਜੇ ਨੰਬਰ ਵਾਲੇ ਨੂੰ, ਚੌਥੇ ਨੰਬਰ ਵਾਲੇ ਨੂੰ ਵੀ ਮਿਲ ਲੈ। ਚਾਰ ਮੁੰਡੇ। ਮੌਸਮ ਬਾਲਾ ਸੋਹਣਾ ਹੋ ਗਿਆ, ਠੰਡਾ ਠੰਡਾ। ਮੇਰਾ ਉਹ ਹੋ ਗਿਆ, ਕਵਰ ਨਹੀਂ ਫੋਨ ਦਾ ਸਹੀ ਪਿਆ। ਅੱਜ ਮੈਂ ਸਵੇਰ ਦਾ ਲਾਤਾ ਸੀ ਗਰਮੀ ਕਰਕੇ। ਪਿਆਜ਼ ਕੱਟਣੀ ਆ, ਪੀਚਣੀਆਂ ਜਾਂ ਕੱਟਣੀਆਂ ਕਿਹੜਾ ਸੌਖੀਆਂ ਨੇ, ਬਰੀਕ ਬਰੀਕ ਨੇ। ਹੁਣ ਸਾਰੇ ਵਿਹੜੇ 'ਚ ਪਿਆਜ਼ਾਂ ਦਾ ਛਿਲਕਾ ਉਡੂਗਾ। ਮੌਸਮ ਤਾਂ ਬੜਾ ਵਧੀਆ, ਮੀਂਹ ਵਾਲਾ ਮੌਸਮ ਹੋ ਗਿਆ, ਵਧੀਆ ਠੰਡੀ ਹਵਾ ਆਉਂਦੀ।
ਮੈਨੂੰ ਜਿਹੜਾ ਮੋਟਾ ਪਿਆਜ਼ ਲੱਗਦਾ, ਮੇਰੀ ਆਵਾਜ਼ ਆਉਂਦੀ ਆ, ਮੈਂ ਉਹ ਕੱਟੀ ਜਾਂਦੀ ਆ। ਜਿਹੜਾ ਬਰੀਕ ਲੱਗਦਾ, ਕਿਸੇ ਦਿਨ ਕਿਸੇ ਦਿਨ ਇੰਨੇ ਕੁ ਰਹਿ ਜਾਣੇ ਨੇ ਇਹਦੇ ਵਿੱਚ, ਇੰਨੇ ਇੰਨੇ। ਦੁਨੀਆ ਦਾ ਸਭ ਤੋਂ ਛੋਟਾ ਪਿਆਜ਼। ਤੇ ਲਓ ਜੀ, ਭਾਂਡੇ ਭੁੰਡੇ ਧੋ ਲਈਏ, ਰੋਟੀ ਪਾਣੀ ਖਾ ਲਿਆ ਤੇ ਗਰਮੀ ਬਹੁਤ ਆ। ਮੈਂ ਭਾਂਡੇ ਧੋਉਂਗੀ ਪੱਖਾ ਲਾ ਕੇ। ਪੱਖਾ ਮੈਂ ਚਲਾ ਲਿਆ ਸੀ ਬਟ ਬੰਦ ਕਰਿਆ, ਬਹੁਤ ਜ਼ਿਆਦਾ ਗਰਮੀ ਆ। ਤੇ ਕਿਚਨ ਤਾਂ ਉੱਦਾਂ ਸਾਫ਼ ਹੀ ਆ, ਲਾਇਆ ਹੈ ਪੋਚਾ। ਫਿਰ ਬਸ ਦੋ ਫੁਲਕੇ ਬਣਾਏ ਸੀ ਤੇ ਭਾਂਡੇ ਆ ਰੋਟੀ ਵਾਲੇ, ਉਹ ਧੋ ਲਈਏ। ਹੋ ਹੋ। ਤੇ ਕੱਲ ਜਦੋਂ ਮੈਂ ਸ਼ਾਮ ਨੂੰ ਵੀਡੀਓ ਪਬਲਿਸ਼ ਕਰੀ, ਪਬਲਿਸ਼ ਕਰਨ ਤੋਂ ਜਿਹੜੀ ਤੁਸੀਂ ਦੇਖ ਲਈ, ਪਬਲਿਸ਼ ਕਰਨ ਤੋਂ ਦਸ ਕੁ ਮਿੰਟ ਬਾਅਦ ਕਮੈਂਟ ਆਇਆ ਤੇ ਅੱਠ ਕੁ ਮਿੰਟ ਪਹਿਲਾਂ ਆਈਡੀ ਬਣੀ ਸੀ। ਤੇ ਕਸ਼ਟ ਨਾ ਕਰਿਆ ਕਰੋ, ਮੇਰਾ ਤਾਂ ਮੂੰਹ ਜਿੱਦਾਂ ਦਾ ਹੈਗਾ, ਬੂਥੀ ਤੁਹਾਡੇ ਲਈ ਇਹ ਬੂਥੀ ਆ, ਮੇਰੇ ਲਈ ਇਹ ਮੇਰਾ ਫੇਸ ਆ, ਮੇਰਾ ਮੂੰਹ ਆ। ਮੈਂ ਆਪਣੀ ਫੈਮਿਲੀ ਦੀ ਜਾਨ ਤੋਂ ਪਿਆਰੀ ਆ, ਆਪਦੇ ਬੱਚਿਆਂ ਦੀ ਬਹੁਤ ਹੀ ਪਿਆਰੀ ਆ ਮੈਂ ਆਪਦੀ ਫੈਮਿਲੀ ਨੂੰ, ਠੀਕ ਆ। ਤੇ ਆਪਣੇ ਹਸਬੈਂਡ ਨੂੰ ਵੀ ਬਹੁਤ ਪਿਆਰੀ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਹਨਾ। ਅਸੀਂ ਚਾਰੇ ਜਾਣੇ ਆ, ਇੱਕ ਦੂਜੇ ਲਈ ਬਣੇ ਹੋਏ ਆ, ਰੱਬ ਨੇ ਬਣਾਏ ਹੋਏ ਆ। ਤੇ ਕਸ਼ਟ ਨਾ ਕਰਿਆ ਕਰ ਨਵੀਂ ਆਈਡੀ ਬਣਾ ਕੇ ਮੇਰਾ ਆ ਮੂੰਹ ਦੇਖਣ ਦੀ, ਠੀਕ ਆ। ਮੈਂ ਆਪਦਾ ਮੂੰਹ ਦੇਖਿਆ ਹੋਇਆ। ਕਹਿੰਦੀ ਕਹਿੰਦੀ ਕਮੈਂਟ ਕਰਕੇ ਕਹਿੰਦੀ ਕਹਿੰਦੀ ਬੂਥੀ ਦੇਖੀ ਆ ਆਪਦੀ, ਆਈ ਵੱਡੀ ਬਲੌਗਿੰਗ ਕਰਨ ਬਾਕੀ। ਇਹ ਕੀ ਮਤਲਬ ਕੀ ਸੀਗਾ? ਬਾਹਲੀ ਤਾਂ ਹੋ ਹੋ ਸਕਦਾ ਵੀ ਆਈ ਵੱਡੀ ਬਲੌਕਿੰਗ ਬਲੌਗਿੰਗ ਕਰਨ ਵਾਲੀ ਹੈ। ਥੋੜਾ ਜਿਹਾ ਅਕਲ ਨੂੰ ਹੱਥ ਮਾਰ ਲਾ, ਮੈਂ ਤੈਨੂੰ ਫੇਰ ਕਹੀ ਜਾਨੀ ਆ। ਦੇਖ, ਤੂੰ ਸਾਡੇ ਲੈਵਲ ਦੀ ਹੈ ਨਹੀਂਗੀ। ਇਹ ਨਹੀਂ ਹੈਗਾ ਵੀ ਮੇਰਾ ਲੈਵਲ ਬਹੁਤ ਉੱਚਾ, ਮੈਂ ਲੈਵਲ ਆ ਸਾਡਾ ਕੋਈ, ਠੀਕ ਆ। ਮੈਂ ਆਪਦੇ ਘਰੇ ਆ, ਆਪਦਾ ਘਰ ਦਾ ਕੰਮ ਕਰਦੀ ਆ, ਆਪਦੇ ਬੱਚਿਆਂ ਦੀ ਜਾਨ ਤੋਂ ਪਿਆਰੀ ਮਾਂ ਆ ਤੇ ਆਪਣੇ ਹਸਬੈਂਡ ਦੀ ਜਾਨ ਤੋਂ ਪਿਆਰੀ ਪਤਨੀ ਆ, ਠੀਕ ਆ।
ਤੂੰ ਮੇਰੀ ਕੁਛ ਨਹੀਂ ਲੱਗਦੀ, ਮੈਂ ਤੇਰੀ ਕੁਛ ਨਹੀਂ ਲੱਗਦੀ। ਤੂੰ ਮੇਰੇ ਲਈ ਉਦਣ ਹੀ ਮਰ ਗਈ ਸੀ ਜਿੱਦਣ ਤੂੰ ਕਿਸੇ ਬੰਦੇ ਕੋ ਕਿਹਾ ਸੀ ਵੀ ਜਿੱਥੇ ਬੱਬੂ ਜਾਂਦੀ ਆ ਉੱਥੇ ਚੁਗਲੀਆਂ ਕਰਦੀ ਆ। ਮੈਂ ਕਿਤੇ ਵੀ ਨਹੀਂ ਜਾਂਦੀ, ਤੂੰ ਹਰੇਕ ਥਾਂ ਜਾਂਦੀ ਆ, ਹਰੇਕ ਥਾਂ ਤੇ ਮੇਰੀ ਗੱਲ ਕਰਦੀ ਆ। ਤੇ ਪਹਿਲੀ ਗੱਲ ਤਾਂ ਆਪਦੇ ਉਹਦੇ ਵਿੱਚ ਵੀ ਹੈਗਾ, ਆਪਦੇ ਦਾਇਰੇ ਦੇ ਵਿੱਚ ਰਹੋ, ਕੰਮ ਇੰਨਾ ਕੁ ਕਰੋ ਵੀ ਮਹਿਫਲ ਅਗਲਾ ਆਪਦੀ ਲਾਵੇ ਤੇ ਗੱਲਾਂ ਤੁਹਾਡੀਆਂ ਹੋਣ। ਤੇ ਕੰਮ ਅਸੀਂ ਆਪਦਾ ਕਰਦੇ ਆ, ਮਹਿਫਲ ਤੂੰ ਆਪਦੀ ਲਾਉਣੀ ਆ ਤੇ ਗੱਲ ਮੇਰੀ ਕਰਦੀ ਆ, ਠੀਕ ਆ? ਜੇ ਮੇਰੀ ਬੂਥੀ ਸੋਹਣੀ ਨਹੀਂ ਹੈਗੀ ਫਿਰ ਤੂੰ ਕਿਉਂ ਦੇਖਦੀ ਆ? ਬਾਕੀ ਇੱਥੇ ਬੱਲਿਆ ਮਕਾਮ ਸ਼ਕਲਾਂ ਨਹੀਂ ਲੈਂਦੀਆਂ, ਠੀਕ ਆ? ਮੈਂ ਜਿਹੋ ਜਿਹੀ ਹੈਗੀ ਆ, ਬਾਬੇ ਨਾਨਕ ਨੇ ਬਣਾਇਆ, ਵਾਹਿਗੁਰੂ ਨੇ ਬਣਾਇਆ, ਉਸ ਅਕਾਲ ਪੁਰਖ ਨੇ ਮੈਨੂੰ ਇਸ ਧਰਤੀ ਤੇ ਭੇਜਿਆ। ਮੈਂ ਜਿੱਦਾਂ ਦੀ ਵੀ ਹੈਗੀ ਆ ਆਪਦੇ ਘਰੇ ਆ, ਨਾ ਕਦੇ ਕਿਸੇ ਨੂੰ ਇਹ ਗੱਲ ਕਹੀ ਆ ਹਾਏ ਮੈਂ ਕੀ ਕਰਾਂ, ਮੇਰਾ ਆਹ ਦੁਖਦਾ, ਮੇਰਾ ਉਹ ਦੁਖਦਾ। ਮੈਂ ਕਦੇ ਕਿਸੇ ਨੂੰ ਨਹੀਂ ਕਹਿੰਦੀ। ਜੇ ਦੁਖਦਾ ਵੀ ਹੈ ਨਾ ਆਪਦੇ ਘਰੇ ਆ। ਪਹਿਲੀ ਗੱਲ ਤਾਂ ਮੇਰੀ ਆਦਤ ਨਹੀਂ ਹੈਗੀ ਕਹਿਣ ਦੀ ਮੇਰਾ ਦੁਖਦਾ। ਜੇ ਮੈਨੂੰ ਲੱਗੇ ਨਾ ਮੇਰੇ ਤੇ ਕੰਮ ਨਹੀਂ ਹੁੰਦਾ, ਮੈਂ ਪੈ ਜੂ, ਗੋਲੀ ਲੈ ਲੂੰ। ਜੇ ਨਹੀਂ ਵੀ ਗੋਲੀ ਲਊ, ਮੇਰਾ ਹਸਬੈਂਡ ਆ ਕੇ ਮੈਨੂੰ ਗੋਲੀ ਦੇ ਦੂਗਾ, ਠੀਕ ਆ? ਤੇ ਉਹ ਕਸ਼ਟ ਨਾ ਕਰਿਆ ਕਰ ਮੇਰੇ ਲਈ ਨਵੀਂ ਆਈਡੀ ਬਣਾ ਕੇ ਕਮੈਂਟ ਕਰਨ ਦਾ। ਤੇ ਫਿਰ ਜਿਹੜੀ ਮੈਂ ਉਹੀ ਵੀਡੀਓ ਤੇ ਸ਼ਾਇਦ ਨਵੀਂ ਆਈਡੀ ਫੇਰ ਬਣਾਈ ਅੱਜ ਸਵੇਰੇ ਅੱਠ ਵਜੇ ਤੋਂ ਬਾਅਦ, ਸਾਢੇ ਕੁ ਅੱਠ ਵਜੇ ਨਵੀਂ ਆਈਡੀ ਫੇਰ ਬਣਾਈ, ਰਾਮ ਜੀ ਨਾਂ, ਰਾਮ ਜੀ ਸ਼ਰਮਾ ਨਾਂ ਦੀ ਆਈਡੀ ਬਣਾ ਕੇ ਨਾ ਫਿਰ ਸਾਰਿਆਂ ਨੂੰ ਜਿੱਥੇ ਜਿਹੜੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਲਿਖਿਆ ਹੋਇਆ ਵੈਰੀ ਨਾਈਸ ਵੀਡੀਓ, ਉੱਥੇ ਆ ਕੇ ਕਹਿੰਦੀ ਨੈਸ਼ ਨਹੀਂ, ਇਹ ਨੈਸ਼ ਆ, ਨੈਸ਼। ਨੈਸ਼ ਮੈਂ ਨਹੀਂ ਹੈਗੀ, ਨੈਸ਼ ਤੂੰ ਆ। ਨਾ ਤੂੰ ਆਪਦੇ ਘਰ ਦਾ ਕੰਮ ਕਰਦੀ ਆ, ਨਾ ਤੂੰ ਮੈਨੂੰ ਕਰਨ ਦਿੰਦੀ ਆ। ਜਦੋਂ ਮੈਂ ਤੈਨੂੰ ਇੱਕ ਵਾਰੀ ਨਹੀਂ ਪੰਜਾਹ ਵਾਰ ਕਹਿਤਾ ਵੀ ਮੈਂ ਆਪਦੇ ਘਰ ਦਾ ਕੰਮ ਕਰਦੀ ਆ, ਤੂੰ ਮੈਨੂੰ ਨਾ ਦੇਖ, ਤੂੰ ਨਾਲੇ ਤਾਂ ਕਿੱਡਾ ਕਸ਼ਟ ਕਰਦੀ ਆ। ਨਵੀਂ ਆਈਡੀ ਬਣਾਉਣੀ ਆ, ਉਹਦੇ ਵਿੱਚ ਕਿੰਨਾ ਕੁਛ ਭਰਨਾ ਹੁੰਦਾ ਜਦੋਂ ਆਈਡੀ ਬਣਾਉਣੀ ਆਪਾਂ ਨੇ, ਆਈਡੀ ਲੌਗਇਨ ਕਰਨੀ ਆ ਜਦੋਂ ਕਿੰਨਾ ਕੁਛ ਕਰਨਾ, ਤੂੰ ਕਿੰਨਾ ਕਸ਼ਟ ਉਠਾਉਣੀ ਆ ਮੇਰੇ ਲਈ। ਫਿਰ ਤੂੰ ਆ ਕੇ ਲੋਕਾਂ ਨੂੰ ਕਹਿੰਦੀ ਆ ਕਿਉਂ ਇਹਦੇ ਪਿੱਛੇ ਲੱਗੇ ਹੋਏ ਹੋ, ਹੈਂ ਇਹ ਕਿਉਂ ਇਹਦੇ ਪਿੱਛੇ ਲੱਗੇ ਹੋਏ ਹੋ। ਲੈ ਤੂੰ ਲਾ ਕੇ ਦੇਖ ਕਿਸੇ ਨੂੰ, ਜਿਹੜੇ ਤੇਰੇ ਪਿੱਛੇ ਲੱਗੇ ਹੋਏ ਨੇ ਉਹ ਤੇਰੇ ਪਿੱਛੇ ਖੜਨਗੇ? ਪਹਿਲਾਂ ਪਿੱਛੇ ਝਾਤ ਮਾਰ ਕੇ ਦੇਖ, ਖੜੂ ਕੋਈ ਤੇਰੇ ਪਿੱਛੇ? ਇਹ ਕੋਈ ਵੀ ਗੱਲਬਾਤ ਆ, ਕੋਈ ਵੀ ਕੰਮ ਆ, ਬੰਦਾ ਖੁਦ ਨਹੀਂ ਕਰਦਾ ਹੁੰਦਾ, ਪਰਮਾਤਮਾ ਕਰਵਾਉਂਦਾ ਹੁੰਦਾ। ਜੋ ਜੋ ਵੀ ਆ, ਜੇ ਹੁਣ ਮੈਂ ਵੀਡੀਓ ਬਣਾਉਣੀ ਆ, ਇਹ ਕਿਤੇ ਮੈਂ ਆਪ ਬਣਾਉਣ ਲੱਗੀ, ਇਹ ਵਾਹਿਗੁਰੂ ਦੀ ਲਾਈ ਹੋਈ ਡਿਊਟੀ ਆ, ਇਹ ਮੈਂ ਕਰ ਲੈਣੀ ਆ, ਠੀਕ ਆ? ਤੇਰੇ ਘਰੇ, ਮੇਰੇ ਘਰ ਤਾਂ ਪਹਿਲੀ ਗੱਲ ਤਾਂ ਕੰਮ ਆ, ਮੈਨੂੰ ਆਦਤ ਨਹੀਂ ਹੈਗੀ ਮੈਂ ਲੋਕਾਂ ਨੂੰ ਕਮੈਂਟ ਕਰਾਂ, ਉਹ ਵੀ ਗਲਤ, ਠੀਕ ਆ? ਮੈਂ ਬਹੁਤ ਵਾਰੀ ਕਿਹਾ, ਗੁਰਬਾਣੀ ਦੇ ਵਿੱਚ ਵੀ ਲਿਖਿਆ ਹੋਇਆ ਬਈ ਪਹਿਲੀ ਗੱਲ ਤਾਂ ਤੇਰੇ ਵਰਗੇ ਡੰਗਰ ਬੰਦੇ ਨੂੰ ਉਹ ਚੀਜ਼ਾਂ ਦਾ ਮਤਲਬ ਨਹੀਂ ਹੈਗਾ। ਹੈਂ ਮੈਂ ਜਿੰਨਾ ਮਰਜ਼ੀ ਤੈਨੂੰ ਲੈਕਚਰ ਦੇ ਦੇਵਾਂ, ਪਰ ਤੂੰ ਤੇਰੇ ਤਾਂ ਜਿਵੇਂ ਕਹਿੰਦੇ ਇੱਥੋਂ ਇੱਥੇ ਵੀ ਨਹੀਂ ਆਉਣ ਦਿੰਦੀ, ਇੱਧਰ ਤਾਂ ਬਹੁਤ ਦੂਰ ਵੀ ਤੈਂ ਤਾਂ ਭੌਂਕਣਾ ਹੀ ਭੌਂਕਣਾ, ਭੌਂਕੀ ਜਾ, ਇਹਦੇ ਵਿੱਚ ਮੇਰਾ ਕੁਛ ਨਹੀਂ ਜਾਂਦਾ ਹੈਗਾ। ਮੈਨੂੰ ਇੱਕ ਵਿਊਵਰ ਨਵਾਂ ਮਿਲਦਾ ਹੈ ਜਾਂ ਤੂੰ ਨਵੀਂ ਆਈਡੀ ਬਣਾਉਣੀ ਆ ਤੇ ਫਿਰ ਮੇਰਾ ਇੱਕ ਸਬਸਕ੍ਰਾਈਬਰ ਵੀ ਵਧਾਉਣੀ ਆ ਤੂੰ ਆ ਕੇ ਮੈਨੂੰ ਜਦੇ ਨਾਲ ਦੀ ਨਾਲ। ਜਦੋਂ ਮੇਰਾ ਮੂੰਹ ਹੀ ਨਹੀਂ ਵਧੀਆ, ਮੈਂ ਤੈਨੂੰ ਵਧੀਆ ਹੀ ਨਹੀਂ ਲੱਗਦੀ, ਭਾਈ ਤੂੰ ਨਾ ਦੇਖ।
ਹੁਣ ਤੁਸੀਂ ਮੇਰੇ ਸਾਰੇ ਭੈਣ ਭਰਾ ਦੱਸਿਓ ਵੀ ਤੁਹਾਨੂੰ ਮੈਂ ਵਧੀਆ ਲੱਗਦੀ ਹਾਂ, ਤੁਸੀਂ ਤਾਂ ਦੇਖਦੇ ਹੋ। ਜਿਹੜੀ ਚੀਜ਼ ਆਪਾਂ ਨੂੰ ਪਸੰਦ ਨਹੀਂ ਹੈਗੀ, ਆਪਾਂ ਉਹਦੇ ਵੱਲ ਝਾਕਦੇ ਨਹੀਂ। ਨਾਲੇ ਤਾਂ ਮੈਂ ਸੌ ਮਾੜਿਆਂ ਦੀ ਮਾੜੀ ਆ, ਨਾਲੇ ਤੂੰ ਮੈਨੂੰ ਦੇਖੇ ਬਿਨਾਂ ਰਹਿੰਦੀ ਵੀ ਨਹੀਂ। ਰਾਤ ਨੂੰ ਤੈਂ ਮੈਨੂੰ ਦੇਖਣਾ, ਸਵੇਰੇ ਤੈਂ ਮੈਨੂੰ ਦੇਖਣਾ, ਉੱਠਦੇ ਤੈਂ ਦੇਖਣਾ, ਬਹਿੰਦੇ ਤੈਂ ਦੇਖਣਾ, ਪੈਂਦੀ ਤੈਂ ਦੇਖਣਾ। ਰੋਟੀ ਪੱਕੇ ਨਾ ਪੱਕੇ, ਰੋਟੀ ਤੇਰੇ ਘਰੇ ਪੱਕੇ ਨਾ ਪੱਕੇ, ਉਹ ਤਾਂ ਹੈਗਾ ਪਾਪਾ, ਉਹ ਤਾਂ ਪਾਪੇ ਨੂੰ ਵੀ ਕਹੂ ਪਾਪਾ ਨਾ ਮਰੇ ਮੈਂ ਮਰ ਜਾ, ਪਾਪਾ ਨਾ ਮਰੇ ਮੈਂ ਮਰ ਜਾ। ਉਹਨੇ ਜਿਹਨੇ ਬੰਦੇ ਦੀ ਆਈ ਆਉਣੀ ਆ ਨਾ, ਉਹਨੇ ਆਈ ਜਾਣੀ ਆ। ਜੇ ਹੁਣ ਮੈਂ ਕਹਾਂ ਮੇਰੀ ਮਾਂ ਨਾ ਮਰਦੀ ਮੈਂ ਮਰ ਜਾਂਦੀ, ਜੇ ਮੇਰੀ ਮਾਂ ਦੀ ਆਈ ਸੀ ਤਾਂ ਮੇਰੀ ਮਾਂ ਨੇ ਹੀ ਜਾਣਾ ਸੀ। ਜਿੱਦਣ ਮੇਰੀ ਆਈ ਹੋਣੀ ਆ ਉੱਥੇ ਮੈਂ ਹੀ ਜਾਣਾ, ਕੋਈ ਹੋਰ ਨਹੀਂ ਜਾ ਸਕਦਾ, ਠੀਕ ਆ? ਮਰਜ਼ੀ ਕਰ ਲਾ, ਜਿੰਨੀਆਂ ਮਰਜ਼ੀ ਲੱਤਾਂ ਖਿੱਚ ਲਾ, ਇਹ ਬਾਂਹ ਗੁਰੂ ਨਾਨਕ ਦੇਵ ਜੀ ਨੇ ਫੜੀ ਹੋਈ ਆ, ਉਸ ਅਕਾਲ ਪੁਰਖ ਨੇ ਫੜੀ ਹੋਈ ਆ, ਠੀਕ ਆ? ਵੀ ਜਿੱਦਣ ਤੂੰ ਫੇਸ ਟੂ ਫੇਸ ਮਿਲਦੀ ਹੁੰਦੀ ਆ, ਉਦਣ ਤਾਂ ਤੂੰ ਵੇਟਰ ਬਣ ਜਾਂਦੀ ਆ। ਤੁਸੀਂ ਪਾਣੀ ਦਿੰਦੇ ਹੋ ਚਾਰੇ ਜਾਣੇ।
ਜੇ ਤੂੰ ਹੁਣ ਟੱਕਰੀ ਨਾ, ਤੇਰਾ ਬੁੱਕਾ ਭੰਨ ਦੇਣਾ, ਤੈਨੂੰ ਮਾਰ ਦੇਣਾ, ਤੁਹਾਡੀ ਬੇਇੱਜ਼ਤੀ ਕਰ ਦੇਣੀ।
ਤੈਨੂੰ ਚੈਲੰਜ ਕੀਤਾ, ਤੂੰ ਮੈਨੂੰ ਹੁਣ ਟੱਕਰ ਲਾ। ਤੈਨੂੰ ਮੇਰਾ ਘਰ ਵੀ ਉੱਥੇ ਹੀ ਆ, ਮੇਰੇ ਨੰਬਰ ਵੀ ਉੱਥੇ ਹੀ ਨੇ, ਮੇਰਾ ਸਾਰਾ ਕੁਝ ਉੱਥੇ ਹੀ ਆ, ਮੇਰੇ ਬੱਚੇ, ਅਸੀਂ ਸ਼ਹਿਰ ਵੀ ਜਾਂਦੇ ਹੁੰਦੇ ਆ।
ਤੈਨੂੰ ਮੈਂ ਗਾਲਾਂ ਕੱਢਣੀਆਂ ਨਹੀਂ ਚਾਹੁੰਦਾ, ਤੂੰ ਕਢਾਏਂਗੀ ਮੈਨੂੰ ਲੱਗਦਾ।
ਹਾਂ, ਜੇ ਤੂੰ ਤੇਰੇ ਚ- ਚਿੱਤ 'ਚ ਭੁਲੇਖਾ ਨਾ ਵੀ ਤੇਰੇ ਕਮੈਂਟ ਮੇਰੇ ਬੱਚੇ ਨਹੀਂ ਪੜ੍ਹਦੇ ਜਾਂ ਮੈਂ ਨਹੀਂ ਪੜ੍ਹਦੀ ਜਾਂ ਮੇਰੇ ਹਸਬੈਂਡ ਨਹੀਂ ਪੜ੍ਹਦੇ, ਮੇਰੀ ਸਾਰੀ ਫੈਮਿਲੀ ਨੂੰ ਪਤਾ ਵੀ ਤੂੰ ਕੀ ਕਮੈਂਟ ਕਰਕੇ ਜਾਂਦੀ ਆ।
ਫਿਰ ਤੇਰੇ ਘਰੇ ਆ ਕੇ ਤੈਨੂੰ ਵੜ ਜਾਣਾ ਨਹੀਂ ਬਣੀ ਜਾਂਦੀ ਇੱਥੇ।
ਹੈਂ, ਥੋੜੀ ਜਿਹੀ ਅਕਲ ਨੂੰ ਹੱਥ ਮਾਰ ਲੈ, ਮੈਂ ਤੈਨੂੰ ਫਿਰ ਆ। ਤੂੰ ਚਾਰ ਦੇ ਚਾਰ ਜਾਣੇ, ਤੂੰ ਸੋਚ ਕੇ ਦੇਖ, ਜੇ ਤੇਰਾ ਬੰਦਾ ਕੰਮ ਤੇ ਲੱਗਿਆ ਹੋਇਆ ਸੀ ਤਾਂ ਉੱਥੇ ਤੁਸੀਂ ਮਹੀਨਾ ਬੈਠੇ ਰਹੇ ਹੋ ਦੋ ਜਾਣਿਆਂ ਦੀ ਮਗਰਲੀ ਮਕਾਨ ਦੇ ਕੇ।
ਬੈਠੇ ਰਹੋ, ਸਾਨੂੰ ਕੋਈ ਲੈਣ ਦੇਣ ਨਹੀਂ, ਪਰ ਸਾਡੇ ਨਾਲ ਪੰਗਾ ਨਹੀਂ ਲੈਣਾ। ਜਿੱਥੇ ਮਿਲ ਗਈ ਉੱਥੇ ਵੜ ਦੇਣੀ ਆ ਮੈਂ ਤੈਨੂੰ। ਮੈਂ ਲਾਸਟ ਵਾਰ ਕਹਿੰਦਾ, ਜਾਂ ਫੋਨ ਲਾ ਕੇ ਵੀ ਫਿਰ ਬ- ਤੇਰੀ ਲੈ ਭਾਲੂਗਾ।
ਤੇਰਾ ਫੋਨ ਨੰਬਰ ਮੇਰੇ ਕੋਲ ਵੀ ਆ, ਤੈਨੂੰ ਫੋਨ ਲਾ ਕੇ ਮੈਂ ਵੀ ਗੱਲ ਕਰ ਸਕਦੀ ਆ, ਪਰ ਮੈਂ ਲਾਉਣਾ ਨਹੀਂ, ਮੈਂ ਤੇਰੇ ਵਰਗੀ ਨਹੀਂ ਹੈਗੀ, ਠੀਕ ਆ?
ਫਿਰ ਤੂੰ ਥਾਣੇ ਤੇ ਭੱਜੀ ਫਿਰਦੀ।
ਗੱਲ ਮੈਂ ਕਿਸੇ ਨੂੰ ਦੱਸਿਆ ਨਹੀਂ ਵੀ ਮੈਂ ਆਪਦਾ ਕੰਮ ਕਰਦੀ ਆ। ਤੁਸੀਂ ਸਰਚਾਂ ਮਾਰੀਆਂ ਨੇ, ਤੁਸੀਂ ਬਲੌਕ ਕੀਤਾ ਸੀ, ਬਲੌਕ ਕਰਨ ਤੋਂ ਬਾਅਦ ਤੁਸੀਂ ਸਰਚਾਂ ਮਾਰੀਆਂ ਨੇ, ਮਰਵਾਤੀਆਂ ਨਾ ਗੂਗਲ ਤੇ ਸਰਚਾਂ। ਤੂੰ ਜਿੰਨੀ ਵੀ ਐਪਸ ਨੇ, ਜਿੰਨੀਆਂ ਵੀ ਐਪਸ ਨੇ, ਉਹਦੇ ਤੇ ਮੇਰਾ ਨਾਂ ਸਰਚ ਕਰ ਸਕਦੀ ਆ, ਜਿੰਨੀਆਂ ਵੀ ਹੁਣ ਤੱਕ, ਚਾਹੇ ਉਹ ਇੰਡੀਆ ਦੀ ਆ, ਚਾਹੇ ਜਿੰਨੀਆਂ ਵੀ ਗੂਗਲ ਤੇ ਐਪਸ ਨੇ ਨਾ ਸਾਰੀਆਂ ਤੇ ਤੂੰ ਮੇਰਾ ਨਾਂ ਸਰਚ ਕਰ ਕਰ ਮੈਂ ਤੈਨੂੰ ਕਹਿੰਨੀ ਆ, ਉੱਥੇ ਨਿਕਲੂਗਾ।
ਤੇਰਾ ਲੈਵਲ ਜ਼ਿਆਦਾ, ਅਸੀਂ ਤੇਰੇ ਨਾਲੋਂ ਉੱਤੇ ਆ ਜਾਂ ਥੱਲੇ ਆ, ਤੂੰ ਸਾਡੇ ਲੈਵਲ ਦੀ ਨਹੀਂ, ਸਾਡੇ ਨਾਲ ਪੰਗਾ ਨਾ ਲਿਆ ਕਰ।
ਹਾਂ, ਪੰਗਾ ਨਾ ਲਿਆ ਕਰ।
ਜੇ ਤੂੰ ਹੁਣ ਟੱਕਰ ਗਈ, ਤੇਰਾ ਵੜ ਦੇਣਾ ਮੈਂ ਤੈਨੂੰ ਵੜ ਦੇਣਾ।
ਤੇ ਜਾਂ ਫਿਰ ਸਾਹਮਣੇ ਵੇਟਰ ਨਾ ਬਣਿਆ ਕਰੋ ਚਾਰੇ ਜਾਣੇ, ਤੇ ਪਹਿਲੀ ਤੂੰ, ਦੂਜਾ ਤੇਰਾ ਘਰ ਵਾਲਾ, ਦੋਏ ਤੇਰੇ ਬੱਚੇ। ਜਾਂ ਵੇਟਰ ਨਾ ਬਣਿਆ ਕਰੋ ਜਾਂ ਫਿਰ ਪਿੱਠ ਪਿੱਛੇ ਸ਼ੈਤਾਨ ਨਾ ਬਣਿਆ ਕਰੋ, ਠੀਕ ਆ?
ਫਿਰ ਤੂੰ ਭੱਜੀ ਫਿਰਦੀ ਨਾ ਸਿੱਧਾ ਉੱਤੇ ਆ ਜਾ।
ਬਾਕੀ ਮੇਰੀ ਵੀਡੀਓ ਬਹੁਤ ਲੰਬੀ ਹੋ ਜਾਣੀ ਆ, ਠੀਕ ਆ? ਮੈਂ ਕੰਮ ਕਰਨਾ ਭਾਈ, ਮੈਂ ਤਾਂ ਭਾਂਡੇ ਮਾਂਜਣੇ, ਮੈਂ ਤੇਰੇ ਵਰਗੀ ਵਿਹਲੀ ਥੋੜੀ ਆ, ਤੂੰ ਤਾਂ ਵਿਹਲੀ ਆ। ਲਓ ਜੀ, ਅਸੀਂ ਦੇਖੋ ਕੀ ਮੰਗਾਇਆ, ਦਿਖਾਈ। ਹੁਣ ਤਾਂ ਵਧੀਆ, ਮੈਂ ਵੀ ਲਾ ਲਿਆ ਕਰੂ ਜੇ ਕਮਰ ਦਰਦ ਕਰੂ ਹਨਾ। ਪੋਸ਼ਨ ਆ ਇਹ, ਪੋਸ਼ਨ। ਮੋਢੇ ਮਾਡੇ ਸਿੱਧੇ ਰਹਿੰਦੇ ਆ ਇਹਦੇ ਨਾਲ। ਹਜ਼ਾਰ ਦੇ ਵਿਚਾਰੇ ਤੇ ਗਾਲਾਂ ਹੀ ਪੈਂਦੀਆਂ ਰਹਿੰਦੀਆਂ, ਪੋਸ਼ਨ ਖਰਾਬ ਕਰ ਲਿਆ, ਪੋਸ਼ਨ ਖਰਾਬ ਕਰ ਲਿਆ।
ਉਹਨੂੰ ਐਂ ਚਾਹੀਦਾ।
ਮੈਂ ਵੀ ਲਾ ਲਿਆ ਕਰਨੀ ਜੇ ਮੇਰੀ ਢੂਹੀ ਦੁਖੇ, ਠੀਕ ਆ?
ਸਕੂਲੇ ਦੀ ਆਈ।
ਸਕੂਲੇ ਉਹ ਥੱਲੇ 'ਚ ਹੀ ਲੱਗੂ ਨਾ ਫਿਰ। ਉਹ ਦਰਵਾਜ਼ਾ ਬੰਦ ਕਰਕੇ ਆ।